ਪਿਤਾ ਨੇ ਵਾਰ ਦਿੱਤੇ ਤੇ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਐਦਾਂ ਭੁੱਲੇ ਆ। ਸਾਡੇ ਬਾਬਾ ਜੀ ਵੱਲੋਂ ਬਹੁਤ ਸਾਰਾ ਮਾਣ, ਐਦਾਂ ਭੁੱਲੇ ਆ ਜਿਵੇਂ ਕੋਈ ਚੀਜ਼ ਨੂੰ ਬੰਦਾ ਰੱਖ ਕੇ ਭੁੱਲ ਜਾਂਦਾ। ਉਹਨਾਂ ਨੇ ਚਾਰ ਵਾਰੇ, ਮੈਂ ਪਹਿਲਾਂ ਵੀ ਬਾਬਾ ਜੀ ਨੇ ਪਿੱਛੇ ਸਾਲ ਤੇ ਗੱਲ ਕਰੀ ਸੀ ਈਸਾਈਆਂ ਦੀ, ਈਸਾਈਆਂ ਦਾ ਇੱਕ ਮਰਿਆ, ਮਰਿਆ ਨਾ ਇੱਕ, ਉਹਨੂੰ ਸਾਰੇ ਅੰਗਰੇਜ਼, ਸਾਰਾ ਵਿਸ਼ਵ ਪੂਜਦਾ। ਤੇ ਸਾਡੇ ਚਾਰ ਪਤਾ ਨਹੀਂ ਕਿੰਨੇ ਕੁ ਮਹਾਰਾਜ ਨੇ ਵਾਰ ਤੇ ਸਾਡੇ ਲਈ ਆਪਣਾ ਆਪ ਸਾਡੇ ਲਈ ਵਾਰਤਾ, ਤੇ ਅਸੀਂ ਦੇਖੋ ਕਿੱਧਰ ਨੂੰ ਤੁਰੇ ਜਾਂਦੇ ਆ। ਸਾਡਾ ਕਿੱਡਾ ਵੱਡਾ ਇਤਿਹਾਸ ਆ। ਇਹ ਲਾਹਨਤ ਹੈ ਪੰਜਾਬੀਓ ਤੁਹਾਡੇ ਲਈ। ਆ ਛੋਟੇ ਛੋਟੇ ਬੱਚੇ ਇੱਥੇ ਆਉਂਦੇ ਆ, ਛੋਟੇ ਛੋਟੇ ਬੱਚੇ, ਤੇ ਜਵਾਨੀ ਮੈਂ ਕਹਿਣਾ ਵੀ ਇਸ ਟਾਈਮ ਪਬਜੀ ਦੇ ਵਿੱਚ ਫ੍ਰੀ ਹੋ ਬਿਜੀ ਹੋਣੀ ਹੈ ਵੀ ਅਸੀਂ ਪੰਜਵੀਂ ਦਾ ਮੈਚ ਲਾ ਲਈਏ, ਫੇਰ ਚੱਲਾਂਗੇ ਕਿਧਰ ਨੂੰ, ਦੇਖਦੇ ਹਾਂ ਕਿੱਧਰ ਨੂੰ ਜਾਣਾ ਵਾ। ਤੇ ਤੁਹਾਡੇ ਤੁਸੀਂ ਵੀ ਆ ਸਕਦੇ ਹੋ ਇਸ ਗਰਾਊਂਡ ਦੇ ਵਿੱਚ। ਗੁਰੂ ਘਰ ਸਾਰਿਆਂ ਲਈ ਹੈ। ਇਹ ਸਾਰਿਆਂ ਨੂੰ ਜਿਹੜਾ ਨਿਸ਼ਾਨ ਝੂਲਦਾ ਨਾ, ਉਹ ਸਾਰਿਆਂ ਨੂੰ ਆਵਾਜ਼ਾਂ ਮਾਰਦਾ, ਆਜੋ ਮੇਰੇ ਕੋਲੇ, ਮੈਂ ਤੁਹਾਨੂੰ ਕੁਝ ਸਿਖਾਵਾਂ। ਜਵਾਨੋ, ਅੱਜ ਵੀ ਸਮਾਂ ਟਾਈਮ ਆ ਤੁਹਾਡੇ ਕੋਲੇ, ਸੰਭਲ ਜਾਓ। ਜਦੋਂ ਤੁਹਾਡੇ ਪੱਗਾਂ ਨੂੰ ਹੱਥ ਪੈ ਗਿਆ ਨਾ, ਫਿਰ ਤੁਸੀਂ ਲੁਕਣਾ ਜੇ, ਫਿਰ ਤੁਸੀਂ ਲੁਕਣਾ ਹੈ, ਫਿਰ ਤੁਸੀਂ ਕਹਿਣਾ ਵੀ ਹੁਣ ਆਪਾਂ ਨਿਹੰਗ ਬਣ ਜਾਈਏ, ਤਲਵਾਰ ਚੱਕ ਲਈ, ਫਿਰ ਸਮਾਂ ਹੱਥ ਤੋਂ ਲੰਘ ਜਾਣਾ। ਆਓ ਆਪਾਂ ਬੱਚਿਆਂ ਤੋਂ ਸਖਤ ਵੀਰਾਂ ਦੇ ਜੰਗੀ ਯੁੱਧ ਦੇਖੀਏ। ਬਈ ਟਰਾਲੀ ਨੂੰ ਜਗ੍ਹਾ ਦੇ ਦਿਓ ਕਰਾ, ਬਈ ਲੈ ਚਲਾ ਦੇ ਸਾਊਂਡ ਕਰਾ।